ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਤਾਜੀ ਸੂਈ ਵੈੜ ਦਿਖਾਉਣੇ ਆ ਬਾਈ। ਪਲੂਣ ਸੂਈ ਆ ਬਾਈ, ਕਦੋਂ ਸੂਈ ਆ ਇਹ?
ਇਹ ਰਾਤ ਬਾਰਾਂ ਵਜੇ ਸੂਈ ਆ ਵੀਰੇ।
ਰਾਤ ਬਾਰਾਂ ਵਜੇ ਸੂਈ ਆ ਬਾਈ, ਜੇਰਾ ਟੋਕਰੇ ਥੱਲੇ ਪਈ ਆ, ਕੰਪਲੀਟ ਆ, ਓਕੇ ਆ। ਤੇ ਲੇਵਾ ਇਹਨੂੰ ਕਰਮ ਵਾਲੇ ਨੂੰ ਫੀਡਿੰਗ ਵਾਲਾ ਆ ਗਿਆ। ਕਿੰਨਾ ਕੁ ਬੋਲਾ ਕੱਢਤਾ ਬਾਈ ਫਿਰ?
ਵੀਰੇ ਇਹਦਾ ਦੋ ਢਾਈ ਲੀਟਰ ਹੀ ਕੱਢਿਆ ਬੱਚੇ ਨੂੰ ਚੰਘਾ ਕੇ।
ਠੀਕ ਹੈ ਬਾਈ।
ਬੱਚਾ
ਬੱਚਾ ਇਹਦੇ ਮਗਰ ਆ ਗਿਆ ਬਾਈ ਬੱਚਾ। ਠੰਡੀ ਸੀਲ ਫੁੱਲ ਆ ਬਾਈ। ਕਹਿੰਦੇ ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਚੋਣ ਚਵਾ ਪੂਰਾ ਵਧੀਆ ਬਾਈ, ਪੂਰੀ ਗਾਰੰਟੀ ਹੈ।
ਠੀਕ ਹੈ ਬਾਈ। ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਨਾਲ ਦਾ ਥਣ, ਬਹੁਤ ਚੰਗਾ ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਲੇਵੇ ਦੀ ਫੀਡਿੰਗ ਦੀ ਗੱਲ ਕਰੀਏ, ਬਹੁਤ ਸੋਹਣਾ ਲੇਵਾ ਆ ਗਿਆ ਕਰਮ ਵਾਲੀ, ਟਾਇਟ ਆਰਡਰ ਦੀ ਆ ਗਈ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਾਂ?
ਬਸ ਪਾ ਦੂ ਵੀਰੇ ਇਹ ਸੋਲਾਂ ਸਤਾਰਾਂ, ਬਾਊ ਤਾਂ ਵੱਧ ਹੀ।
ਠੀਕ ਆ।
ਜਿਹੜੇ ਹਿਸਾਬ ਨਾਲ ਇਹਦਾ ਲੇਵਾ ਭਾਂਡਾ ਲੱਗਿਆ ਵਾ।
ਬਾਕੀ ਕੁਆਲਿਟੀ, ਫੇਸ, ਰੰਗ ਰੂਪ, ਬੋਦੀ ਬਾਦੀ ਫੁੱਲ ਕਮਾਲ ਦੀ। ਮੁੱਲ ਇਹਦਾ ਲੈਣ ਦੇਣ ਸਾਢੇ ਸੱਤਰ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦੇ ਮਾਣ ਤਾਣ ਜ਼ਰੂਰ ਹੋ ਜੂ। ਪਿੰਡ ਬਾਈ ਦਾ ਝੱਬਰ ਹੈ ਨਾ ਬਾਈ?
ਹਾਂਜੀ, ਬੁਰਜ ਝੱਬਰ।
ਬੁਰਜ ਝੱਬਰ, ਜ਼ਿਲ੍ਹਾ ਇਹਨੂੰ ਕਿਹੜਾ ਪੈਂਦਾ?
ਮਾਨਸਾ, ਤਹਿਸੀਲ ਮਾਨਸਾ।
ਨੇੜੇ ਪਿੰਡ ਇਧਰੋਂ ਆਉਂਗੇ ਬਾਈ ਚੌ, ਰਾੜ, ਅਕਲੀਆ ਤੇ ਰੱਲਾ, ਇਹ ਪਿੰਡ ਨੇੜੇ ਰਹਿੰਦਾ।
ਜੋਗਾ ਰੱਲਾ।
ਜੋਗਾ ਰੱਲਾ। ਕੰਟੈਕਟ ਨੰਬਰ ਬੋਲ ਦਿਓ ਵੀਰੇ ਆਪਣਾ।
ਹਾਂਜੀ, ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ ਬਾਹਠ ਤਿੰਨ ਸੌ ਬਾਨਵੇਂ ਤੇਰਾਂ ਇੱਕ ਸੌ ਅਠਾਈ।
ਹੂੰ ਠੀਕ ਹੈ। ਹੂੰ ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਆ, ਬਾਕੀ ਚੱਲਣਗੇ ਬਾਈ ਸਕਰੀਨ ਤੇ, ਨੋਟ ਕਰ ਲਿਓ। ਬੱਚਾ ਇਹਦੇ ਮਗਰ ਆ ਗਿਆ ਬੱਸਾ। ਤੇ ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।